ਕਰੋਲ ਬਾਗ 'ਚ ਇੱਕ ਕੋਠੀ ਵਿੱਚੋਂ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਚੋਰੀ। ਬੁੱਧਵਾਰ ਸ਼ਾਮ ਚਾਰ ਵਜੇ ਦੇ ਕਰੀਬ ਕਰੋਲ ਬਾਗ ਵਿੱਚ ਚੋਰਾਂ ਨੇ ਇੱਕ ਕੋਠੀ ਤੇ ਧਾਵਾ ਬੋਲ ਕੇ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੀ ਰਾਮ ਤੇ ਉਸ ਦੇ ਪਿਤਾ ਸ਼ਾਮ ਸੁੰਦਰ ਨੇ ਦੱਸਿਆ ਕਿ ਉਹ ਬਾਜ਼ਾਰ ਇੱਕ ਘੰਟੇ ਲਈ ਗਏ ਹੋਏ ਸਨ ਤੇ ਜਦੋਂ ਸ਼ਾਮ ਪੰਜ ਵਜੇ ਦੇ ਕਰੀਬ ਘਰ ਵਾਪਸ ਆਏ ਤਾਂ ਉਹਨਾਂ ਘਰ ਦੇ ਜਿੰਦਰੇ ਟੁੱਟੇ ਹੋਏ ਸਨ, ਅਲਮਾਰੀਆਂ ਦੇ ਲੋਕਰ ਵੀ ਟੁੱਟੇ ਪਏ ਸਨ ਤੇ ਸਾਰਾ ਸਮਾਨ ਖਿਲਰਿਆ ਹੋਇਆ ਸੀ। ਉਹਨਾਂ ਦੱਸਿਆ ਕਿ ਉਹਨਾਂ ਦਾ ਲਗਭਗ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਚੋਰ ਚੋਰੀ ਕਰਕੇ ਫਰਾਰ ਹੋ ਗਏ ਹਨ। ਹਾਲੇ ਉਹ ਆਪਣੇ ਸਮਾਨ ਦੀ ਹੋਰ ਜਾਂਚ ਕਰ ਰਹੇ ਹਨ। ਘਟਨਾ ਦੀ ਸੂਚਨਾ ਮਿਲਣ ਤੇ ਮੌਕੇ ਤੇ ਪੀਸੀਆਰ ਟੀਮ ਪਹੁੰਚੀ ਤੇ ਮਾਮਲੇ ਦੀ ਜਾਂਚ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਮਕਾਨ ਮਾਲਕ ਦਾ ਕਹਿਣਾ ਹੈ ਕਿ ਚੋਰਾਂ ਨੂੰ ਪੁਲਿਸ ਦਾ ਕੋਈ ਖੌਫ ਨਹੀਂ ਰਿਹਾ। ਉਹ ਆਏ ਚਿੱਟੇ ਦਿਨ ਦਿਹਾੜੇ ਚੋਰੀਆਂ ਨੂੰ ਅੰਜਾਮ ਦੇ ਰਹੇ ਹਨ, ਜਿਸ ਕਾਰਨ ਸ਼ਹਿਰ ਨਿਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸ਼ਾਮ ਸੁੰਦਰ।
ਕੀ ਹੋਇਆ ਕੀ ਹੈ ਜੀ?
ਇੱਥੇ ਸਾਡੇ ਬੱਚੇ ਬਾਹਰ ਗਏ ਸੀਗੇ।
ਕਿੱਥੇ ਰਹਿੰਦੇ ਹੋ ਤੁਸੀਂ?
ਮੇਰੇ ਕੋਲ ਦੁਕਾਨ ਤੇ।
ਰਹਿੰਦੇ ਕਿੱਥੇ ਤੁਸੀਂ?
ਇਹ ਤੇ ਹੈਗਾ ਜੀ ਆਪਣਾ ਕਰੋਲ ਬਾਗ ਹੈ, ਅਠਤਾਲੀ ਨੰਬਰ ਕੋਠੀ ਆ।
ਅੱਛਾ ਜੀ।
ਤੇ ਅੰਮ੍ਰਿਤ ਬਾਜ਼ਾਰ ਗਏ ਸੀਗੇ, ਬੱਚਿਆਂ ਨੂੰ ਮੈਂ ਸੱਦਿਆ ਸੀ, ਇੱਕ ਘੰਟੇ ਦੇ ਵਿੱਚ ਵਿੱਚ ਹੀ ਸਾਰਾ ਕੁਝ ਹੋ ਗਿਆ ਹੈ।
ਅੱਛਾ ਜੀ, ਕਿੰਨਾ ਕੁ ਬਹੁਤ ਨੁਕਸਾਨ ਹੋਇਆ?
ਦੁਪਹਿਰ ਦੁਪਹਿਰ ਦੇ ਵਿੱਚ ਇਹ ਤਾਂ ਹੁਣ ਜੀ ਦੇਖ ਰਹੇ ਆ, ਅਹ ਸੋਨਾ ਸੋਨਾ ਸਾਰਾ ਪੈਸਾ ਧੇਲਾ ਸਾਰਾ ਹੀ ਲੈ ਗਏ ਆ, ਕਾਫੀ ਲੈ ਕੇ ਗਏ ਸਾਰੇ।
ਹੂੰ।
ਆ ਦੇਖੋ, ਲੋਕਰ ਖੁੱਲੇ ਆ, ਸਾਰਾ ਕੁਝ ਖੁੱਲ੍ਹਾ।